ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਬੈੜ ਸੂਈ ਵੀ ਇਹ ਦਿਖਾਉਣੀ ਹੈ, ਚੋ ਕੇ ਦਿਖਾਵਾਂਗੇ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ ਤੇ ਜਿੰਦ ਜਾਨ ਵਾਲੀ ਬੈੜ ਹੈ। ਆਪਾਂ ਚਵਾਈ ਕਰਕੇ ਜੀ ਦਿਖਾਵਾਂਗੇ। ਤੇ ਦੇਖੋ ਤੋਰਾ ਵਗੈਰਾ ਬਿਲਕੁਲ, ਕਿਆ ਬਾਤ ਆ, ਪੂਰੀ ਰਾਜੀ ਸਮੀ ਪਲੀ ਵੈੜ ਹੈ, ਕਿਸੇ ਪਾਸੇ ਹੱਥ ਤਰਾਣੀ। ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਚਵਾਈ ਕਰਕੇ ਦਿਖਾਵਾਂਗੇ ਦੁੱਧ ਕਿੰਨਾ ਹੈਗਾ, ਕਰਦੇ ਵੀਰ ਨਾਲ ਗੱਲਾਂ। ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ ਹੋ ਨਾ, ਆਪਾਂ ਚਵਾਈ ਇਹਦੀ ਕਰਦੇ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 97796 ਜੀ 21161 ਜੀ।
97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੇ ਆਪਾਂ ਬੈੜ ਦੀ ਵੀਡੀਓ ਕਵਰ ਕਰੀ ਜਾਂਦੇ, ਕਿਹੜਾ ਸੂਆ ਸੂਈ ਵੀ ਵੀਰੇ?
ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ ਵੈੜ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ, ਪਿੱਛੇ ਆ ਗਿਆ ਮੇਲ ਕਾਫ ਹਨਾ?
ਹਾਂਜੀ।
ਕਿੰਨਾ ਕੁ ਸਟਾਰਟਿੰਗ ਹੈ ਦੁੱਧ ਦੇ ਥੱਲੇ ਹੁਣ?
ਦੁੱਧ ਇਸ ਟਾਈਮ ਹੁਣ ਜੀ ਇਹਦੇ ਥੱਲੇ 12 ਕਿਲੋ ਹੋਊਗਾ ਜੀ।
12 ਕਿਲੋ ਰੈਡੀ ਹੈਗਾ?
ਹਾਂਜੀ ਹਾਂ।
ਅੰਦਾਜ਼ਾ ਜਾਂ ਵੀ ਪਾਦੂ ਕਿੰਨਾ ਕੁ?
ਦੁੱਧ ਵੀਰੇ 15-16 ਕਿਲੋ ਦੇ ਦੂਗੀ ਜੀ ਇਹ।
ਮੰਨ ਕੇ ਜਿਹੜੇ ਕਹਿਣ ਦਾ ਭਾਵ ਵੀ 15 ਕਿਲੋ ਵਾਲੀ ਬੈੜ ਹੈਗੀ ਆ।
ਹਾਂਜੀ ਹਾਂ, 15 ਕਿਲੋ ਵਾਲੀ ਹੈਗੀ ਹੈ।
ਠੀਕ ਹੈ, ਤੇ ਜੇਰ ਜੂ ਰੋਕਿਆ ਬਿਲਕੁਲ?
ਜੇਰ ਵਗੈਰਾ ਨਹੀਂ ਡਾਣਾ ਜੀ।
ਤੇ ਚੋਣ ਵਗੈਰਾ ਦੇਖੋ ਬੈੜ ਦਾ, ਮੋਟਾ ਸਾਫ ਸੁਥਰਾ ਸੋਹਣਾ,
ਕੋਈ ਭੂਰ ਨਹੀਂ, ਸਰਲਾ ਨਹੀਂ ਜੀ, ਬਹੁਤ ਸੋਹਣੀ ਚਵਾਈ ਦੀ ਹੈ।
ਠੀਕ ਆ, ਰਾਜੀ ਸੰਭੀ ਬੜੀ ਹਨਾ।
ਹਾਂਜੀ ਹਾਂ, ਠੰਡੀ ਸੀਲ ਬਰਫ ਵਰਗੀ ਹੈ ਜੀ।
ਸੋ ਚਵਾਈ ਦੇਖੋ, ਕੋਈ ਭੂਰ ਸਰਲਾ ਨਹੀਂ, ਮੋਟਾ ਮੋਟਾ ਚੋਣਾ ਪੂਰਾ ਜਮਾ ਇੱਕ ਨਾ।
ਸਵਾਦ ਆਉਂਦਾ ਜੀ ਚੋਣ ਦਾ ਪੂਰਾ।
ਤੇ 12 ਲੀਟਰ ਦੁੱਧ ਹਾਜ਼ਰ ਆ। ਤੇ ਨਾੜਾ ਨੂੜਾ ਦੇਖੋ ਥੱਲੇ, ਕਿਆ ਬਾਤ ਆ, ਗੁੰਦੀ ਪਈ ਆ ਜਮਾ ਨਾੜਾ ਨੂੜਾ ਨਾਲ ਤਾਂ।
ਪੋਲੀ ਇੰਨੀ ਹੈ ਜੀ, ਚਾਹੇ ਕੋਈ ਬੱਚਾ ਚੋਈ ਜਾਵੇ, ਚਾਹੇ ਕੋਈ ਬਜ਼ੁਰਗ ਚੋਈ ਜਾਵੇ ਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਗਾਹਾਂ ਨੂੰ ਇਹਦੇ ਥੋੜੇ ਜਿਹੇ ਕੱਪੜੇ ਹੋਰ ਪਾ ਦੇ ਜੀ, ਵਜਨ ਪੈ ਜੇ, ਇਹਨੇ ਕਿਸੇ ਹੋਰ ਪਾਸੇ ਹੋ ਕੇ ਖੜ ਜਾਣਾ ਜੀ।
ਤੇ ਥਣ ਜਮਾ ਇੱਕੋ ਜਿਹਾ ਕਿਹਾ ਹਨਾ ਜਮਾ।
ਜਮਾ ਇਹ ਬਰਾਬਰ ਮੁੱਕੂ ਜੀ।
ਸੋ ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਹਨਾ, ਬੱਚਾ ਛੱਡਣਾ ਪੈਂਦਾ ਹਨਾ ਮਾੜਾ ਜਿਹਾ।
ਹਾਂ ਜੀ ਹਾਂ। ਹਾਂ, ਬੱਚਾ ਦਾ ਛੱਡਣਾ ਪੈਂਦਾ, ਹਜੇ ਤਾਜ਼ੀ ਹੈ ਨਾ ਜੀ, ਹੌਲੀ ਹੌਲੀ ਉਹ ਹੋ ਜੂ।
ਸੋ ਬੈਠ ਦੇਖੋ ਜਮਾ ਪੂਰੀ ਸੀਲ ਆ, ਕੋਈ ਇਹਨੇ ਪੈਰ ਨਹੀਂ ਪੱਟਿਆ।
ਤੇ ਮੰਨ ਕੇ ਚੱਲੇ ਮੈਨ ਵਾਲਾ 12 ਕਿਲੋਆਂ ਚ ਲਈਏ, 10 ਕਿਲੋ ਤੋਂ ਬਾਹਰ ਦੁੱਧ ਹਾਜ਼ਰ ਹੈਗਾ ਥੱਲੇ ਇਹਦੇ।
ਵੀਰੇ 11 ਤਾਂ ਵੱਟਤੀ ਪਿਆ ਹੈਗਾ, ਤਾਂ 12 ਬੰਦਾ 11 ਮੰਨ ਕੇ ਆ ਜੇ ਆਪਣੇ ਕੋਲ,
ਜਾਇਜ਼ ਗੱਲ ਆ, ਚਾਹੇ ਦੋ ਟਾਈਮ ਚੋਲੇ, ਕੋਈ ਦਿੱਕਤ ਹੀ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ, ਚਾਹੇ ਤਿੰਨ ਟਾਈਮ ਚੋਲੇ ਬੰਦਾ।
ਠੀਕ ਹੈ, ਤੇ ਰੇਟ ਫਿਰ ਇਹਦਾ ਜੈਨੂਅਨ ਜੇ ਵੇਚਣ ਵਾਲਾ ਕੀ ਹੋਊਗਾ?
ਵੀਰੇ 46,000 ਰੁਪਏ ਦੀ ਦੇ ਦਾਂਗੇ ਜਮਾ ਲੈਣ, ਕੋਈ ਨਾ ਛੋਟ ਛੱਪਾ ਕਰਾਂਗੇ ਵੀਰੇ, ਜਿਹੜਾ ਲੈਣ ਆਇਆ ਉਹਨੂੰ ਦੇ ਕੇ ਤੋਰਾਂਗੇ।
ਮਾਨਤਾਨ ਹੋ ਜਾਊਗਾ ਵਿੱਚੋਂ? ਜਾਇਜ਼ ਗੱਲ ਆ।
ਹਾਂ,
ਸੋ 46 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਪਰ ਚਵਾਈ ਵੀ ਐ ਮੰਨ ਲਾ ਵੀ 2 ਲੱਖ ਵਾਲੀ ਮੈਂ ਵਾਲੀ ਲੱਗੀ ਐ, ਦੁੱਧ ਵੀ 5 0 ਤੋਂ ਪਲੱਸ ਫੈਂਟ ਵਾਲਾ ਹੋ ਦਿੰਦੀ ਹੈ।
ਜਰਸੀ ਆ ਗਈ ਹੈ ਨਾ।
ਹਾਂ ਜੀ ਹਾਂ, ਓਰੀਜਨਲ ਜਰਸੀ ਕਹਿੰਦੇ ਆ ਜਿਹਨੂੰ। ਲੇਵਾ ਐਨ ਜਮਾ ਕਾਗਜ਼ਾਂ ਵਾਂਗੂ ਨਿਚੋੜ ਜਾਂਦੀ ਹੈ ਵੱਡੇ ਭਾਈ,
ਸੋ ਸੂਈ ਸਵਾਈ ਵੀਡੀਓ 'ਚ ਆਪਾਂ ਚੋ ਕੇ ਦਿਖਾ ਦੀ ਜਾਵਾਂ।
ਥੱਲਿਓਂ ਤਾਂ ਅਗਲਾ ਬੇਫਿਕਰ ਹੋ ਜੇ, ਇੰਨੀ ਸੁੱਧ ਆ ਗਈ,
ਸੋ ਜਮਾ ਆਪਾਂ ਸਾਰੀ ਚੋ ਕੇ ਦਿਖਾ ਦੀ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦਾ ਮੁੱਕਦਾ ਨਹੀਂ ਥਣ ਇਹਦਾ ਵੀ, ਦੋ ਧਾਰਾਂ ਆ ਗਈਆਂ ਮੁੜ ਕੇ ਥਾਂ।
ਜਮਾ ਐਨ ਬਰਾਬਰ ਮੁੱਕੂ ਮੈਂ ਕਿਹਾ ਯਾਰ।
ਤੇ ਬਾਕੀ ਸੀਲ ਠੰਡੀ ਇਹਨਾਂ ਦਾ ਨਿਆਣਾ ਪੈਸੇ ਪਾਉਣਾ ਪਾ ਲਓ ਹਨਾ।
ਇਹ ਤਾਂ ਚਲੋ ਆਪਾਂ ਪਾ ਲੈਣੇ ਆ ਵੀ ਇਹਨਾਂ ਦੀ ਤਾਂ ਲੋੜ ਹੈ ਨਹੀਂ ਕੋਈ, ਚਾਹੇ ਪਾਵੇ ਕੋਈ ਨਾ।
ਸੋ ਪਿੱਛੇ ਆ ਗਿਆ ਨੜ ਗਿਆ ਇਹਦੇ, ਹਫਤਾ ਖੰਡ ਹੋ ਗਿਆ ਸੂਈ ਨੂੰ, 46,000 ਦੀ ਵੀਰ ਕਹਿੰਦਾ ਦੇਣੀ ਆ। ਤੇ ਦੁੱਧ ਜਮਾ ਚਿੱਟਾ ਮੱਝਾਂ ਨਾਲ ਦਾ ਹਨਾ।
ਜਮਾ 5 0 ਤੋਂ ਪਲੱਸ ਫੈਂਟ ਵਾਲਾ ਵੀਰੇ, ਆਹ ਦੇਖ ਲੇਵਾ ਦੇਖ ਜਮਾ ਨਿਚੋੜ।
ਸੋ ਆਹ ਪਈ ਆ ਬਾਲਟੀ ਡੱਕੀ ਜਮਾ। ਜੈ ਗੱਲ। ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779621161। ਵੀਡੀਓ ਦੇਖਣ ਲਈ ਸਭ।